ਲੁਧਿਆਣਾ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੋਟ ਨੂੰ ਲੈ ਕੇ ਹਰ ਪਾਰਟੀ ਜੁਟੀ ਹੋਈ ਹੈ। ਉੱਥੇ ਲੁਧਿਆਣਾ ਦੇ ਕੋਲ ਲੱਗਦੇ ਪਿੰਡ ਦੇ ਵਿੱਚ ਵੋਟਰ ਆਪਣੇ ਨਾਲ ਜੋੜ ਸਕੇ, ਇਸ ਦੇ ਲਈ ਜੋ ਉਮੀਦਵਾਰ ਨੇ ਜਾ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਸੋ ਦੱਸ ਦਈਏ ਕਿ ਇਸੇ ਵਿਚਾਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ ਜਦ ਪੱਤਰਕਾਰਾਂ ਦੁਆਰਾ ਇਹ ਪੁੱਛਿਆ ਗਿਆ ਕਿ ਪਿੰਡ ਦੀ ਵੋਟ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਦਾਅਵਾ ਕਰ ਰਹੀ ਹੈ ਕਿ ਇਸ ਵਾਰ ਦੇ ਲੋਕ ਸਭਾ ਚੋਣਾਂ 'ਚ ਪਿੰਡ ਦੀ ਵੋਟ ਉਹ ਹਾਸਲ ਕਰਨਗੇ, ਤਾਂ ਉਹਨਾਂ ਨੇ ਸੁਖਬੀਰ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਉਹ ਪਹਿਲੇ ਹਲਵਾਈ ਦੇ ਲੱਡੂਆਂ ਦੇ ਪੈਸੇ ਦੇਣ, ਉਸ ਤੋਂ ਬਾਅਦ ਪਿੰਡ ਦੀ ਵੋਟਾਂ ਦੀ ਗੱਲ ਕਰੇ। ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਢਿੱਲੋਂ ਨੇ ਜਵਾਬ ਦਿੰਦਿਆਂ ਕਿਹਾ, ਅਸ਼ੋਕ ਪਰਾਸ਼ਰ ਪੱਪੀ ਇਸ ਲਾਇਕ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਟਿੱਪਣੀ ਕਰ ਸਕੇ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਉਹ ਹਲੇ ਬੱਚੇ ਨੇ, ਉਹਨਾਂ ਨੂੰ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ। ਸੋ ਇੱਕ ਗੱਲ ਤਾਂ ਸਾਬਿਤ ਹੋ ਰਹੀ ਹੈ ਕਿ ਹਰ ਪਾਰਟੀ ਇਸ ਜੋੜ ਤੋੜ ਦੇ ਵਿੱਚ ਲੱਗੀ ਹੋਈ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਖਿੱਚਣ ਦੀ ਤਿਆਰੀਆਂ ਕਰ ਰਹੇ ਨੇ। ਸੋ ਦੇਖਣਾ ਇਹ ਪਵੇਗਾ ਕਿ ਆਖਿਰਕਾਰ ਕੌਣ ਹੈ ਜੋ ਜਿੱਤ ਦਾ ਸਿਹਰਾ ਆਪਣੇ ਸਿਰ ਸਜਾਵੇਗਾ।
ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਕਿ ਆਮ ਆਦਮੀ ਪਿੰਡਾਂ ਦੇ ਵਿੱਚ ਉਹਨਾਂ ਦੀ ਜਿਹੜੀ ਵੋਟ ਖਤਮ ਹੋ ਚੁੱਕੀ ਸੀ, ਉਹ ਦੁਬਾਰਾ ਤੇ ਰਿਵਾਈਵ ਹੋ ਗਈ ਹੈ।
ਦੇਖੋ, ਗੱਲ ਸੁਣੋ, ਅਕਾਲੀ ਦਲ ਨੇ ਜਿਹੜਾ ਉਹਨਾਂ ਦੇ ਰਾਜ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਇਸ਼ਟ ਦੀ ਬੇਇੱਜ਼ਤੀ ਹੋਈ ਆ, ਉਹਨਾਂ ਨੇ ਆਪਣੇ ਪੰਨੇ ਪਾੜੇ ਆ ਗੁਰੂ ਗ੍ਰੰਥ ਸਾਹਿਬ ਦੇ ਤੇ ਬੈਠੇ ਭਗਤਾਂ ਦੇ ਉੱਤੇ ਗੋਲੀਆਂ ਚਲਵਾਈਆਂ। ਲੋਕੀ ਭੁੱਲਦੇ ਨਹੀਂ ਅਕਾਲੀ ਦਲ ਨੂੰ ਉਹਦੇ ਰਾਜ ਦੇ ਵਿੱਚ।
ਉਹ ਕਹਿ ਰਹੇ ਨੇ
ਇੱਕ ਪਾਸੇ ਦਾ ਉਹ ਪੰਥਕ ਦੀ ਪਾਰਟੀ ਕਹਿੰਦੀ ਆ, ਇੱਕ ਪਾਸੇ ਆਪਣੇ ਬੰਦਿਆਂ ਦੇ ਗੋਲੀਆਂ ਚਲਾ ਰਿਹਾ।
ਕਹਿ ਰਹੇ ਨੇ ਕਿ ਇਸ ਵਾਰ ਇਸ ਲੋਕ ਸਭਾ ਸੀਟ ਦੇ ਵਿੱਚ 100% ਜਿਹੜੀ ਵੋਟ ਹੈਗੀ ਪਿੰਡਾਂ ਦੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤੂਗੀ।
ਚਲੋ, ਸੁਖਬੀਰ ਬਾਦਲ ਨੂੰ ਕਹਿ ਰਾਜਾ ਵੜਿੰਗ ਦਰਜੀ ਦੇ ਪੈਸੇ ਦੇ ਆਵੇ। ਸੁਖਬੀਰ ਬਾਦਲ ਨੂੰ ਕਹੋ ਤੇਰੇ ਐਮਐਲਏ ਦੇ ਉਹ ਪੋਸਟਰ ਲਈ ਖੜ੍ਹਾ ਈ, 2 ਲੱਖ ਰੁਪਈਆ ਲੱਡੂਆਂ ਦਾ ਲੈਣਾ। ਇਹ ਪਹਿਲਾਂ ਲੋਕਾਂ ਦੇ ਪੈਸੇ ਦੇ ਦੇਣ, ਵੋਟਾਂ ਦਾ ਬਾਅਦ ਚ ਲੈਣ।
ਅਕਾਲੀ ਦਲ ਨੂੰ ਲੈ ਕੇ ਉਹਨਾਂ ਨੇ ਤੰਜ ਕੱਸਿਆ ਵਾ। ਉਹ ਕਹਿ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ 'ਚ ਨਹੀਂ ਹੈਗੀ ਆ, ਉਹਨਾਂ ਨੂੰ ਕਹੋ ਕਿ ਸੁਖਬੀਰ ਬਾਦਲ ਜਿਹੜੇ ਹੈਗੇ ਨੇ, ਪਹਿਲਾਂ ਲੱਡੂਆਂ ਦੇ ਪੈਸੇ ਦੇ ਦੇਣ, ਫਿਰ ਉਹਨਾਂ ਨੂੰ ਵੋਟਾਂ ਬਟੋਰਨੀਆਂ ਚਾਹੀਦੀਆਂ।
ਉਹ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਬਹੁਤ ਬੱਚਾ। ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੀ ਜੋ ਦੇਣ ਹੈ ਨਾ ਪੰਜਾਬ ਨੂੰ, ਉਹਨੂੰ ਕਹੇ ਤੂੰ ਉਹਦੇ ਮੁਕਾਬਲੇ ਹਜੇ ਜੰਮਿਆ ਵੀ ਨਹੀਂ ਜਿਹਦੇ ਤੇ ਤੂੰ ਤੰਜ ਕੱਸਦਾ। ਹਜੇ ਜੰਮ ਲੈ, ਫਿਰ ਉਹਨਾਂ ਬਾਰੇ ਗੱਲ ਕਰੀਂ।
ਜੀ, ਔਰ ਇਦਾਂ ਕੁਝ
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿੰਡ ਸਾਰੇ ਖੜ੍ਹੇ ਨੇ, ਸ਼ਹਿਰ ਵੀ ਖੜ੍ਹਾ। ਅਸੀਂ ਸ਼ਹਿਰ ਦੇ ਵਿੱਚ ਤਿੰਨ ਵਾਰ ਮੇਅਰ ਬਣਾ ਚੁੱਕੇ ਹਾਂ। ਸ਼ਹਿਰ ਦੇ ਵਿੱਚ ਸਾਡੇ ਐਮਐਲਏ ਵੀ ਰਹੇ ਨੇ। ਸ਼ਹਿਰੋਂ ਵੀ ਵੋਟ ਪਊਗੀ, ਪਿੰਡੋਂ ਵੀ ਪਊਗੀ, ਅਸੀਂ ਸੀਟ ਜਿੱਤਾਂਗੇ।
City Home News ਲਈ ਅਮਿਤ ਥਾਪਰ ਦੀ ਰਿਪੋਰਟ।